ਤੁਹਾਨੂੰ ਅੱਜ ਬੈਟਰੀ ਵਾਲੀ ਸਕੂਟਰੀ ਦਾ ਜੁਗਾੜ ਕਰਕੇ ਦਿਖਾਉਣੇ ਆ, ਕਿਉਂਕਿ ਇਹ ਪਲੱਗ ਜਿਹਾ ਮੱਚ ਗਿਆ ਸੀ। ਆਹ ਪਲੱਗ ਹੁੰਦਾ ਜਿਹੜਾ ਇਹ ਨੇੜੇ ਗੱਲ ਇੱਥੇ ਲੱਗਿਆ ਹੁੰਦਾ ਪਲੱਗ। ਤੇ ਸਭ ਤੋਂ ਪਹਿਲਾਂ ਇਹ ਸੀਟ ਖੋਲ੍ਹਣੀ ਆ, ਫਿਰ ਇਹਦਾ ਬਾਕਸ ਜਿਹਾ ਕੱਢਣਾ ਸਾਰਾ, ਠੀਕ ਹੈ ਜੀ। ਫਿਰ ਇਹਦੇ ਪਹਿਲਾਂ ਵਾਲਾ ਗ੍ਰਿਪ ਇੱਥੇ ਲੱਗਿਆ ਵਾ, ਇੱਥੇ ਨੇੜੇ ਆ। ਇਹ ਗ੍ਰਿਪ ਨਾ ਇੱਥੋਂ ਖੋਲ੍ਹਤਾ ਠੀਕ ਹੈ ਨਾ ਅਸੀਂ ਹਾਰ ਕੇ ਅਸੀਂ ਅਸੀਂ ਹੈਗਾ ਦੇਸੀ ਜੁਗਾੜ ਹੀ ਲਾ ਦਿੰਦੇ ਹਾਂ। ਜਿਹੜਾ ਘਰ ਵਾਲਾ ਲਾਈਟ ਵਾਲਾ ਪਲੱਗ ਹੁੰਦਾ, ਪਾਵਰ ਪਲੱਗ, ਇਹ ਲਾਤਾ। ਹੁਣ ਜੇ ਇਹ ਪਲੱਗ ਲੈਣ ਜਾਵਾਂਗੇ ਤਾਂ ਬਰਨਾਲੇ ਜਾਣਾ ਪਊ ਸਾਨੂੰ, ਸ਼ਹਿਰ ਜਾਣਾ ਪਊਗਾ। ਵੈਸੇ ਇਹ ਥੋੜ੍ਹੇ ਜਿਹੇ ਹਲਕੇ ਹੁੰਦੇ ਆ, ਆਹ ਕੰਮ ਮਜ਼ਬੂਤ ਆ ਜੀ। ਆਹ ਤੁਹਾਡੇ ਸਾਹਮਣੇ ਆ, ਮੈਂ ਤੁਹਾਨੂੰ ਕਰਕੇ ਦਿਖਾਉਣਾ। ਇਹ ਤਿੰਨ ਪਲੱਗਾਂ ਵਾਲਾ ਤਾਂ ਲਾਉਣੇ ਆ ਕਿਉਂਕਿ ਇਹਦਾ ਅਰਥ ਮੇਨ ਹੁੰਦਾ, ਉਲਟ ਪੁਲਟ ਨਾ ਹੋ ਜਾਵੇ, ਤਾਂ ਕਰਕੇ ਇਹ ਲਾਉਂਦੇ। ਜੇ ਪਾਵਾਂਗੇ ਪਲੱਗ ਤਾਂ ਸਿੱਧਾ ਨਹੀਂ ਆਉਣਾ। ਹੁਣ ਅਸੀਂ ਆਹ ਪਲੱਗ ਨਾਲ ਪਹਿਲਾਂ ਨਹੀਂ ਲਾਉਣਾ, ਇਹ ਪਲੱਗ ਅਸੀਂ ਇਹਦੇ 'ਤੇ ਲਾ ਦਿੰਦੇ। ਇਹ ਜਿਹੜੀ ਅਰਥ ਆ, ਕਾਲੀ ਅਰਥ ਆ, ਦੂਜੀ ਮੇਨ ਆ ਜੀ। ਇਹਦਾ ਧਿਆਨ ਰੱਖਣਾ। ਆਈਂ ਇੱਧਰ ਆਹ ਲਾਲ ਮੇਨ ਆ, ਕਾਲੀ ਅਰਥ ਆ ਜੀ। ਨੈਗੇਟਿਵ ਪੋਜ਼ੀਟਿਵ ਹੁੰਦਾ ਇਹਦੇ 'ਚ, ਉਹ ਧਿਆਨ ਰੱਖਿਓ ਇਹ ਗੱਲ ਦਾ।
ਇਹ ਸਮਾਂ ਮਾਜਦਾ ਵੀ ਨਹੀਂ ਭਾਵੇਂ ਦਾ, ਇਹਦਾ ਨਹੀਂ ਤਸੱਲੀ ਵਾਲਾ ਕੰਮ ਇਹ ਤਾਂ ਹੈਗਾ ਹਨਾ।
ਹਾਂਜੀ ਹਾਂਜੀ, ਨੇੜੇ ਕਰਕੇ ਦਿਖਾ ਦਿਆ ਕਰ।
ਨੇੜੇ ਕਰਕੇ ਦਿਖਾ ਸਾਰਾ ਆਲੇ ਦੁਆਲਾ।
ਇਹਦੇ ਨਿਸ਼ਾਨੀ ਲਾ ਲਓ ਵੀ ਆਪਾਂ ਇਹਦਾ ਮੇਨ ਕਿਹੜੇ ਪਾਸੇ ਕਰਨਾ। ਮੇਨ ਆਪਾਂ ਜੇ ਇੱਧਰਲੇ ਪਾਸੇ ਮੇਨ ਲਾਉਣੀ ਤਾਂ ਇੱਧਰਲੇ ਪਾਸੇ, ਇੱਧਰਲੀ ਮੇਨ ਇੱਧਰਲੇ ਪਾਸੇ ਲੱਗੇ। ਜੇ ਦੂਜੇ ਪਾਸੇ ਲਾ ਦਿੱਤੀ ਤਾਂ ਤਾਰਾਂ ਮੱਚਣ ਦਾ ਚਾਂਸ ਹੈਗੇ ਜੀ। ਇਹ ਸਿੱਧੀ ਇਹਦੀ ਮੇਨ ਇੱਧਰ ਰਹੂ। ਕਾਲੀ ਅਰਥ ਆ ਜੀ ਉੱਧਰ ਦੂਜੇ ਪਾਸੇ। ਆਹ ਲਾ ਲਓ ਪਲੱਗ ਫਿਰ ਦੁਬਾਰਾ ਇਹਦੇ 'ਤੇ।
ਆਹ ਪਲੱਗ ਦਾ ਮੂੰਹ ਇਧਰਲੇ ਪਾਸੇ, ਮੇਨ ਇਧਰਲੇ ਪਾਸੇ ਹੋਣੀ ਚਾਹੀਦੀ ਆ। ਮੇਨ ਇਧਰਲੇ ਪਾਸੇ ਕਰਤੀ ਆਪਾਂ, ਮੇਨ ਇੱਧਰ ਦੀ ਵੀ ਇੱਧਰ ਲਾਉਣੀ ਮੇਨ ਅਗਲੀ ਸਾਈਡ। ਮੱਖਣਾ ਪਲੱਗ ਉਧਰ ਨੂੰ ਆਹ ਕਰ ਦੂੰ, ਪਾ ਪਲੱਗ ਚਲਾ ਕੇ ਚੈੱਕ ਵੀ ਕਰਾਵਾਂਗੇ। ਪਲੱਗ ਕਿ ਨਹੀਂ ਲੈ ਜਾ ਇੱਧਰ,
ਉੱਥੇ ਜਾਣਾ ਹੀ ਨਹੀਂ।
ਉਹ ਨੇੜੇ ਲੈ ਜਾ ਇੱਧਰ, ਬੋਰਡ ਹੈਗਾ ਨੇੜੇ ਦੇਖਣਾ।
ਬੋਰਡ ਹੋ
ਆਹ ਦੇਖੋ, ਮੇਨ ਵਾਲਾ ਪਾਸਾ ਮੇਨ ਨਹੀਂ ਲਾਉਣਾ, ਇੱਧਰਲੇ ਪਾਸੇ।
ਬੋਰਡ ਕਿੱਥੇ ਆ ਤਾਰੀ ਦੂਜੇ?
ਅੱਛਾ ਸਾਈਡਾਂ ਦੀ ਆ, ਉਹ ਬੋਰਡ ਅੰਦਰ ਪਿਆ ਕੇ ਉਹ ਚੱਕ ਲਿਆ। ਆ ਮੇਨ ਇੱਧਰ ਲਾ ਤੀ, ਹੱਥ ਦੂਜੀ ਸਾਈਡ ਲਾ ਦੋ ਬਸ। ਇਹ ਤਿੰਨ ਲੱਤਾਂ ਵਾਲਾ ਪਲੱਗ ਤਾਂ ਪਾਉਣਾ ਜੀ, ਇਹ ਉਲਟ ਪੁਲਟ ਨਹੀਂ ਪੈਂਦਾ, ਮੇਨ ਹੱਥ ਸਹੀ ਲੱਗੂ। ਇਧਰਲੇ ਵੀ ਮੇਨ ਆ, ਇਧਰੋਂ ਇੱਧਰ ਵੀ ਮੇਨ ਹੋ ਗਿਆ, ਠੀਕ ਹੈ ਜੀ। ਜੇ ਉਲਟ ਲੱਗੇ ਫਿਰ ਉਹ ਚਾਰਜਰ ਦਾ ਮੱਚਣ ਦੇ ਚਾਂਸ ਵੱਧ ਜਾਂਦੇ ਆ। ਇਹ ਹੁਣ ਸਹੀ ਲਾਉਣੇ ਤਾਰਾਂ ਇਹਦੀਆਂ ਬਸ, ਅਰਥ ਮੇਨ।
ਕਿੱਥੇ ਪਿਆ ਬੋਰਡ? ਦੀਪੂ, ਬੋਰਡ ਕਿੱਥੇ ਪਿਆ ਓਏ?
ਇੱਕ ਮਿੰਟ, ਆਹ ਦੇਖੋ ਜੀ, ਇਹਦੇ ਨਾਟ ਇਹਦੇ ਬਾਕਸ ਫਿੱਟ ਕਰਤਾ ਇੱਦਾਂ, ਤੇ ਅੰਦਰਲੀ ਸਾਈਡ ਨਾਟ ਲਾ ਦੋ, ਠੀਕ ਹੈ ਜੀ।
ਅੰਦਰ ਹੀ ਪਿਆ ਹੋਊਗਾ।
ਐਂ ਪਾ ਦੋ ਪਲੱਗ, ਉਧਰ ਲਾ ਦੋ ਲਾਈਟ ਤੇ ਜੀ। ਆ ਚੱਲਿਆ ਬਾਕਸ, ਇਹ ਆਪਾਂ ਲਾਣਾ ਹੀ ਪਲੱਗ। ਮੇਰੀ ਵੀਡੀਓ ਵੱਧ ਤੋਂ ਵੱਧ ਧੰਨਵਾਦ, ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਧੰਨਵਾਦ।